ਸਲੋ ਵੀ ਕੁੜੀ, ਹੁਣ ਕੈਨੇਡਾ ਅਮਰੀਕਾ ਵਾਲੀ ਭੂਆ, ਮਾਸੀ, ਤਾਈ, ਚਾਚੀ ਦੀ ਮਿੰਨਤ ਕਰਨ ਦੀ ਲੋੜ ਨਹੀਂ, ਬਾਹਰੋਂ ਕੱਪੜੇ ਮੰਗਾਉਣ ਦੀ ਲੋੜ ਨਹੀਂ। ਆਹ ਦੇਖੋ, ਲੌਂਗ ਕੋਟ ਆ ਗਏ ਵੱਡਾ ਡੀਪੂ ਤੇ, ਰੰਗ ਵੀ ਆ ਗਿਆ ਬਹੁਤ ਸੋਹਣੇ ਸੋਹਣੇ। ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 5-5000, ਸਾਡੇ ਕੋਲ ਲੈ ਜਾਓ 1700, 1800, ਹਰ ਤਰ੍ਹਾਂ ਦੇ ਬ੍ਰਾਂਡ। ਆਹ ਚੈੱਕ ਕਰ ਲਓ। ਟਰੈਕ ਸੂਟ ਦੇ ਵਿੱਚ ਦੇਖੋ ਸਾਡੇ ਕੋਲ ਕਿੰਨੇ ਸੋਹਣੇ ਡਿਜ਼ਾਈਨ ਆ ਗਏ ਆ। ਕੋਈ 4000 ਨਹੀਂ ਲੈਣਾ ਅਸੀਂ, ਕੋਈ 1200 ਦਾ, ਕੋਈ 1300 ਦਾ ਤੇ ਕੋਈ 1400।
ਲੌਂਗ ਸ਼ਰਟ ਚਾਹੀਦੀ, ਲੌਂਗ ਵੀ ਲੈ ਕੇ ਜਾ ਸਕਦੇ। ਨਾਲ ਦੇਖੋ ਪਾਕਟਾਂ ਵੀ ਲੱਗੀਆਂ ਹੈਗੀਆਂ। ਵੈਲਵਟ ਵਿੱਚ ਵੀ ਤੁਹਾਡੇ ਵਾਸਤੇ ਪਲਾਜ਼ੋ ਸੂਟ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ।
ਇਹ 1500 ਦੀ ਨਹੀਂ ਹੈਗੀ, ਨਾ 1200 ਦੀ ਆ, ਇਹ ਦੇਣੀ 300 ਰੁਪਏ ਦੇ ਵਿੱਚ। ਜਿਨ੍ਹਾਂ ਦੇ ਲੱਗ ਗਏ ਵੀਜ਼ੇ, ਤੁਸੀਂ ਕੈਨੇਡਾ ਜਾ ਰਹੇ ਹੋ, ਅਮਰੀਕਾ ਜਾ ਰਹੇ ਹੋ, ਯੂਕੇ ਜਾ ਰਹੇ ਹੋ। ਦੇਖੋ ਕੁੜੀਆਂ ਦਾ ਫੇਵਰਟ ਕਲਰ ਪਿੰਕ ਕਲਰ, ਕੋਟੀਆਂ ਦੇ ਵਿੱਚ ਵੀ ਰਿਕਾਰਡ ਤੋੜ ਦਿੱਤੇ ਆ।
ਕੋਈ ਮੰਗਦਾ 1500, ਕੋਈ ਮੰਗਦਾ 2000 ਰੁਪਈਆ, ਆਪਾਂ ਤੁਹਾਨੂੰ ਦੇਣੇ ਸਿਰਫ 900 ਤੇ 44। ਟੋਰੀ ਲੋਅਰ ਆ ਚੁੱਕੇ ਹੈਗੇ, ਪੂਰੇ ਸਟੈਚੂਅਲ ਪੀਸ ਹੈਗੇ ਆ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ ਜਿਹਦੇ
ਬੂਟ ਕੱਟ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ। ਟੌਪ ਦੇਖੋ ਕਿੰਨਾ ਨਿੱਘਾ ਆ, ਕੋਟੀ ਪਾਉਣ ਦੀ ਲੋੜ ਹੈ ਨਹੀਂਗੀ। ਵੱਡੇ ਕਿਸੇ ਸ਼ੋਰੂਮ ਤੇ ਚੱਲ ਗਏ ਤਾਂ ਲੁੱਟ ਹੋਣੀ ਬਹੁਤ ਵੱਡੀ, ਟੀਕੇ ਲੱਗਣੇ ਆ ਬਹੁਤ ਵੱਡੇ ਵੱਡੇ, ਪਰ ਵੱਡਾ ਡੀਪੂ ਤੇ ਆਉਂਗੇ ਤਾਂ ਫਾਇਦੇ ਹੋਣੇ ਬਹੁਤ। ਸਲੋ ਵੀ ਕੁੜੀ, ਹੁਣ ਕੈਨੇਡਾ ਅਮਰੀਕਾ ਵਾਲੀ ਭੂਆ, ਮਾਸੀ, ਤਾਈ, ਚਾਚੀ ਦੀ ਮਿੰਨਤ ਕਰਨ ਦੀ ਲੋੜ ਨਹੀਂ, ਬਾਹਰੋਂ ਕੱਪੜੇ ਮੰਗਾਉਣ ਦੀ ਲੋੜ ਨਹੀਂ। ਆਹ ਦੇਖੋ ਲੌਂਗ ਕੋਟ ਆ ਗਏ ਵੱਡਾ ਡੀਪੂ ਤੇ, ਰੰਗ ਵੀ ਆ ਗਿਆ ਬਹੁਤ ਸੋਹਣੇ ਸੋਹਣੇ। ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 5-5000, ਸਾਡੇ ਕੋਲ ਲੈ ਜਾਓ 1700, 1800 ਰੇਂਜ ਦੇ ਵਿੱਚ। ਆਹ ਦੇਖੋ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗ ਆ ਗਏ ਆ। ਹੁਣ 5000 ਨਹੀਂ ਲੈਣਾ ਤੁਹਾਡੇ ਕੋਲੋਂ, ਸਿਰਫ 1700 ਰੁਪਏ ਦੇ ਵਿੱਚ ਲੈ ਜਾਓ ਲੌਂਗ ਕੋਟ। ਬਹੁਤ ਸੋਹਣੇ ਸੋਹਣੇ ਰੰਗ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਮਤਲਬ ਲੌਂਗ ਕੋਟ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਬਾਈ ਜੀ, ਕਮਾਲ ਕਰਤੀ ਪਈ ਆ।
ਤੁਸੀਂ ਭਾਜੀ ਲੌਂਗ ਕੋਟ ਦਿਖਾ ਲਿਆ, ਅਸੀਂ ਸ਼ਾਰਟ ਜੈਕਟਾਂ ਲੈ ਕੇ ਆਏ ਕੁੜੀਆਂ ਵਾਸਤੇ। ਦੇਖੋ ਕਿੰਨੀ ਕਿੰਨੀ ਟੋਰੀ ਆ ਚੁੱਕੀ ਹੈਗੀ ਹਮਾਰੇ, ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ, ਜੇ ਤੁਸੀਂ ਪਾ ਹਵਾ ਚ ਉੜਦੀਆਂ ਫਿਰ ਨਾ, ਇੰਨੇ ਪਿਆਰੇ ਪਿਆਰੇ ਆਰਟੀਕਲ ਆ ਚੁੱਕੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਕੋਈ ਮੰਗਦਾ 1500, ਕੋਈ ਮੰਗਦਾ 2000 ਰੁਪਈਆ, ਆਪਾਂ ਤੁਹਾਨੂੰ ਦੇਣੇ ਸਿਰਫ 900 ਤੇ 44। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਪਸੰਦ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੈਗੇ ਬਾਜ਼ਾਰ ਚੋਂ ਬੰਗਾ ਵੱਡਾ ਡਿਪੂ ਤੋਂ।
ਆਹ ਦੇਖੋ ਜੀ, ਰਜਾਈਆਂ ਆ ਰਹੀਆਂ, ਜੈਕਟਾਂ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਰੰਗ ਤਾਂ ਮਿਲਣੇ ਆ, ਸਾਈਜ਼ ਵੀ ਸਾਰੇ ਤਰ੍ਹਾਂ ਦੇ। ਜਿਨ੍ਹਾਂ ਦੇ ਲੱਗ ਗਏ ਵੀਜ਼ੇ, ਤੁਸੀਂ ਕੈਨੇਡਾ ਜਾ ਰਹੇ ਹੋ, ਅਮਰੀਕਾ ਜਾ ਰਹੇ ਹੋ, ਯੂਕੇ ਜਾ ਰਹੇ ਹੋ ਸਟੂਡੈਂਟ ਵੀਜ਼ਾ ਲਵਾ ਕੇ, ਉਸ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਆ ਜਾਓ। ਦੇਖੋ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਕੱਪੜੇ ਆ ਚੁੱਕੇ ਆ, ਬਹੁਤ ਟੌਪ ਟੌਪ ਦੇ ਬ੍ਰਾਂਡ ਆ ਚੁੱਕੇ ਆ। ਵੱਡੀ ਗੱਲ ਇਹ ਆ ਵੀ ਬਾਜ਼ਾਰ ਨਾਲੋਂ ਚਾਰ ਚਾਰ ਗੁਣਾ ਰੇਟ ਘੱਟ ਆ। ਵੀ ਦਿਖਾ ਦਿਓ ਬਾਈ ਜੀ।
ਆ ਦੇਖੋ ਸ਼ਰਗਾਂ ਵੀ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ ਹੈਗੀਆਂ। ਤੁਹਾਨੂੰ ਲੌਂਗ ਸ਼ਰਗ ਚਾਹੀਦੀ, ਲੌਂਗ ਵੀ ਲੈ ਕੇ ਜਾ ਸਕਦੇ, ਨਾਲ ਦੇਖੋ ਪਾਕਟਾਂ ਵੀ ਲੱਗੀਆਂ ਹੈਗੀਆਂ। ਸ਼ਾਰਟ ਚਾਹੀਦੀ, ਸ਼ਾਰਟ ਵੀ ਲੈ ਕੇ ਜਾ ਸਕਦੇ ਆ। ਡਿਜ਼ਾਈਨਿੰਗ ਇੱਕ ਤੋਂ ਇੱਕ ਹਟ ਕੇ ਮਿਲਣੀ ਹੈਗੀ। ਦੇਖੋ ਕਿੰਨੇ ਸੋਹਣੇ ਡੀਸੈਂਟ ਪੀਸ ਹੈਗੇ ਆ, ਫਰ ਲੱਗੀ ਹੈਗੀ, ਬਟਨ ਲੱਗੇ ਹੈਗੇ ਤੇ ਨਾਲ ਦੇਖੋ ਨੈਕ ਤੇ ਵੀ ਕਿੰਨੀ ਵਧੀਆ ਫਰ ਲੱਗੀ ਹੈਗੀ ਆ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਹਾਨੂੰ ਚੰਗੀ ਲੱਗਦੀ, ਤੁਸੀਂ ਪਸੰਦ ਕਰਕੇ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਟਰੈਕ ਸੂਟ ਦੀ ਗੱਲ ਕਰੋ ਤਾਂ ਟਰੈਕ ਸੂਟ ਦੇ ਵਿੱਚ ਦੇਖੋ ਸਾਡੇ ਕੋਲ ਕਿੰਨੇ ਸੋਹਣੇ ਡਿਜ਼ਾਈਨ ਆ ਗਏ ਆ। ਆਹ ਦੇਖੋ ਰੰਗ ਵੀ ਜਿਹੜਾ ਮਰਜ਼ੀ ਲੈ ਜਾਓ, ਕੋਈ 4000 ਨਹੀਂ ਲੈਣਾ ਅਸੀਂ, ਕੋਈ 1200 ਦਾ, ਕੋਈ 1300 ਦਾ ਤੇ ਕੋਈ 1400 ਦਾ। ਇੰਨੀ ਕੁ ਰੇਂਜ ਦੇ ਵਿੱਚ ਟਰੈਕ ਸੂਟ ਤੁਹਾਨੂੰ ਅਸੀਂ ਦੇਣੇ ਆ। ਆਹ ਦੇਖੋ ਇਹਦੇ ਵਿੱਚ ਵੀ ਹਰ ਤਰ੍ਹਾਂ ਦਾ ਸਾਈਜ਼, ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੇ ਬ੍ਰਾਂਡ ਆ ਚੈੱਕ ਕਰ ਲਓ। ਜਿਹਨੂੰ ਤੁਸੀਂ ਬਹੁਤ ਪਸੰਦ ਕਰਦੇ ਹੋ, ਉਦਾਂ ਦੀਆਂ ਆਈਟਮਾਂ ਵੱਡਾ ਡੀਪੂ ਕੋਲ ਪਹੁੰਚ ਗਈਆਂ। ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ।
ਵੈਲਵਟ ਵਿੱਚ ਵੀ ਤੁਹਾਡੇ ਵਾਸਤੇ ਪਲਾਜ਼ੋ ਸੂਟ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ। ਲੌਂਗ ਚਾਹੀਦੇ ਤੁਹਾਨੂੰ, ਸ਼ਾਰਟ ਚਾਹੀਦੇ, ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਦੇਖੋ ਕਿੰਨਾ ਸੋਹਣਾ ਸਰਵੋਸਕੀ ਵਰਕ ਕੀਤਾ ਹੈਗਾ। ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ। ਜੇ ਤੁਸੀਂ ਧਾਗੇ ਦਾ ਕੰਮ ਕੀਤਾ ਪਸੰਦ ਕਰਦੇ ਹੋ, ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਨਾਲ ਦੇਖੋ ਬਾਜੂ ਤੇ ਵੀ ਕੰਮ ਕੀਤਾ ਹੈਗਾ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਆਪਾਂ ਕੋਈ ਦੇਣਾ ਹੈਗਾ 750 ਦਾ, ਕੋਈ 850, ਕੋਈ 950, ਅਲੱਗ-ਅਲੱਗ ਰੇਂਜ ਹੈਗੀ ਤੇ ਪਸੰਦ ਤੁਹਾਡੀ ਹੈਗੀ ਆ।
ਲਓ ਜੀ, ਕੋਟੀਆਂ ਦੀ ਗੱਲ ਤੇ ਕੋਟੀਆਂ ਦੇ ਵਿੱਚ ਹੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਦੇਖੋ, ਚਾਹੇ ਕੁੜੀਆਂ ਨੇ ਲੈਣੇ ਆ ਤੇ ਕੁੜੀਆਂ ਵਾਲੇ ਰੰਗ ਸਾਡੇ ਕੋਲ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ, ਡਾਰਕ ਕਲਰ ਵਿੱਚ ਆ ਗਿਆ ਸਮਾਨ। ਜੇ ਬਜ਼ੁਰਗਾਂ ਨੇ ਲੈਣੇ ਆ, ਬਜ਼ੁਰਗਾਂ ਲਈ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਦੇਖੋ, ਕੋਟੀਆਂ ਦੇ ਵਿੱਚ ਵੀ ਰਿਕਾਰਡ ਤੋੜ ਦਿੱਤੇ ਆ। ਸੋ ਬਾਜ਼ਾਰ ਦੇ ਵਿੱਚ ਜਿਹੜੀ 2-2000 ਰੁਪਏ ਦੀ ਕੋਟੀ ਤੁਸੀਂ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਦੇਣੀ ਆ 700 ਰੁਪਏ ਦੀ। ਆ ਦੇਖੋ, ਰੇਟ ਉੱਤੇ ਲਿਖ ਕੇ ਲਾਤੇ 744 ਰੁਪਏ ਦੇ ਵਿੱਚ। ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਮਤਲਬ ਕੋਟੀਆਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ। ਦੇਖੋ, ਕੁੜੀਆਂ ਦਾ ਫੇਵਰਟ ਕਲਰ ਪਿੰਕ ਕਲਰ। ਸੋ ਕੋਟੀਆਂ ਵੀ ਅੱਧੇ ਰੇਟਾਂ ਤੋਂ ਘੱਟ ਦਵਾਂਗੇ।
ਆਪਾਂ ਤੁਹਾਨੂੰ ਕੋਟ ਸੈੱਟ ਵੀ ਦੇਣੇ ਹੈਗੇ ਆ। ਨਾਲ ਦੇਖੋ ਕਿੰਨੇ ਕਿੰਨੇ ਟੋਰੀ ਕੋਟ ਸੈੱਟ ਆ ਚੁੱਕੇ ਹੈਗੇ ਆ। ਇੰਨੇ ਪਿਆਰੇ ਪਿਆਰੇ ਵਰਕ ਕੀਤੇ ਹੈਗੇ। ਨਾਲ ਦੇਖੋ ਬਾਜੂ ਤੇ ਕਿੰਨਾ ਸੋਹਣਾ ਵਰਕ ਹੈਗਾ ਆ। ਆਪਾਂ ਤੁਹਾਨੂੰ ਦੇਣਾ ਸਿਰਫ 944 ਰੁਪਏ ਚ। ਰੰਗ ਹਰ ਤਰ੍ਹਾਂ ਮਿਲਣੇ ਹੈਗੇ। ਬਲੈਕ ਕਲਰ ਪਸੰਦ ਕਰਦੇ ਹੈਗੇ, ਬਲੈਕ ਵੀ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਟੋਰੀ ਟੋਰੀ ਸ਼ੇਡਾਂ ਆ ਚੁੱਕੀਆਂ ਹੈਗੀਆਂ। ਇਹਦੇ ਵਿੱਚ ਲੌਂਗ ਵੀ ਹੈਗੇ ਆ, ਸ਼ਾਰਟ ਵੀ ਹੈਗੇ ਆ, ਪਸੰਦ ਤੁਹਾਡੀ ਹੈਗੀ ਆ।
ਆ ਦੇਖੋ ਜੀ, ਟੌਪ ਦੀ ਗੱਲ ਕਰ ਲਓ, ਟੌਪ ਦੇਖੋ ਕਿੰਨਾ ਨਿੱਘਾ ਆ, ਕੋਟੀ ਪਾਉਣ ਦੀ ਲੋੜ ਹੈ ਨਹੀਂਗੀ। ਇਹ ਕੋਈ 1500 ਦਾ ਨਹੀਂ, ਇਹ ਤੁਹਾਨੂੰ ਅਸੀਂ ਦੇ ਦੇਣੇ ਆ ਸਿਰਫ 5-500 ਦੇ ਵਿੱਚ। ਆ ਦੇਖੋ, ਰੇਟ ਕੱਲੇ ਕੱਲੇ ਤੇ ਲਿਖ ਕੇ ਲਾਇਆ ਆ। 500 ਰੁਪਏ ਦੇ ਵਿੱਚ ਗਰਮ ਟੌਪ ਦਵਾਂਗੇ ਤੁਹਾਨੂੰ। ਇਹਦੇ ਵਿੱਚ ਵੀ ਦੇਖੋ, ਡਿਜ਼ਾਈਨ ਜਿਹੜਾ ਮਰਜ਼ੀ ਲੈ ਜਾਓ, ਰੰਗ ਜਿਹੜਾ ਮਰਜ਼ੀ ਲੈ ਜਾਓ। ਵੱਡੇ ਕਿਸੇ ਸ਼ੋਰੂਮ ਤੇ ਚੱਲ ਗਏ ਤਾਂ ਲੁੱਟ ਹੋਣੀ ਬਹੁਤ ਵੱਡੀ, ਟੀਕੇ ਲੱਗਣੇ ਆ ਬਹੁਤ ਵੱਡੇ ਵੱਡੇ, ਪਰ ਵੱਡਾ ਡੀਪੂ ਤੇ ਆਉਂਗੇ ਤਾਂ ਫਾਇਦੇ ਹੋਣੇ ਬਹੁਤ। ਆ ਦੇਖੋ, ਇਦਾਂ ਦੀਆਂ ਚੀਜ਼ਾਂ ਨਾ ਕੈਨੇਡਾ ਤੋਂ ਮਿਲਣੀਆਂ, ਨਾ ਅਮਰੀਕਾ ਤੋਂ ਮਿਲਣੀਆਂ, ਨਾ ਦਿੱਲੀਓਂ ਮਿਲਣੀਆਂ, ਨਾ ਬੰਬੇ ਮਿਲਣੀਆਂ, ਜਿਹੜੀਆਂ ਤੁਸੀਂ Wada Depot Banga ਤੋਂ ਆ ਕੇ ਲੈ ਕੇ ਜਾ ਸਕਦੇ। ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ। ਇਹਦੇ ਵਿੱਚ ਵੀ ਬਹੁਤ ਸਾਰੇ ਫਾਇਦੇ ਸਾਡੇ ਕਰਕੇ ਭੇਜਾਂਗੇ।
ਕੱਲੇ ਆਪਾਂ ਮਾਰੇ ਤੁਹਾਨੂੰ ਟੌਪ ਨਹੀਂ ਦੇਣੇ ਹੈਗੇ, ਆਪਾਂ ਤੁਹਾਨੂੰ ਲੋਅਰ ਵੀ ਦੇਣੇ ਹੈਗੇ। ਦੇਖੋ ਕਿੰਨੇ ਕਿੰਨੇ ਟੋਰੀ ਲੋਅਰ ਆ ਚੁੱਕੇ ਹੈਗੇ, ਪੂਰੇ ਸਟੈਚੂਅਲ ਪੀਸ ਹੈਗੇ ਆ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਜਦੋਂ ਤੁਸੀਂ ਮਰਜ਼ੀ ਐਕਸਰਸਾਈਜ਼ ਕਰਨੀ, ਜਿਮਿੰਗ ਕਰਨੀ ਹੈਗੀ ਆ, ਤੁਸੀਂ ਪਾ ਸਕਦੇ ਹੈਗੇ ਆ। ਘਰ ਪਾਉਣੇ, ਘਰ ਵੀ ਪਾ ਸਕਦੇ, ਪਸੰਦ ਤੁਹਾਡੀ ਹੈਗੀ ਆ। ਆਪਾਂ ਤੁਹਾਨੂੰ ਦੇਣੇ ਮਾਰੇ 550 ਤੋਂ ਸ਼ੁਰੂ ਤੇ ਪਸੰਦ ਤੁਹਾਡੀ ਹੈਗੀ, ਜਿਹੜਾ ਤੁਸੀਂ ਮਰਜ਼ੀ ਆਪਣੇ ਚੁਆਇਸ ਦੇ ਅਕੋਰਡਿੰਗ ਆਰਟੀਕਲ ਲੈ ਕੇ ਜਾ ਸਕਦੇ ਹੈਗੇ ਆ। ਜੇ ਤੁਹਾਨੂੰ ਚਾਹੀਦੇ ਵੈਲਵਟ ਵਿੱਚ, ਵੈਲਵਟ 'ਚ ਵੀ ਲੈ ਕੇ ਜਾ ਸਕਦੇ ਹੈਗੇ।
ਸੋ ਇਸ ਤੋਂ ਇਲਾਵਾ ਤੁਸੀਂ ਲੈਣੀਆਂ ਜੀਨ ਦੀਆਂ ਪੈਂਟਾਂ, ਤੁਸੀਂ ਡਾਰਕ ਲੈਣੀਆਂ, ਲਾਈਟ ਲੈਣੀਆਂ, ਸਕਿਨੀ ਲੈਣੀਆਂ, ਬੂਟ ਕੱਟ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਗਈ ਆ। ਦੇਖੋ, ਰੇਟ ਬਾਜ਼ਾਰ 'ਚ ਨਾ ਇਹ 2000 ਤੋਂ ਸ਼ੁਰੂ ਹੁੰਦਾ, ਪਰ ਸਾਡੇ ਕੋਲ ਰੇਟ ਜਿਹੜਾ ਹੈਗਾ ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। 2000 ਵਾਲੀ ਪੈਂਟ ਤੁਹਾਨੂੰ ਮਿਲਣੀ 700 ਰੁਪਏ ਦੇ ਵਿੱਚ ਆ। ਦੇਖੋ, ਜਿੱਦਾਂ ਦੇ ਮਰਜ਼ੀ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਲੈ ਜਾਓ। ਇਸੇ ਕਰਕੇ ਕਹਿੰਦੇ ਆ ਵੱਡਾ ਡੀਪੂ ਆਓ ਤੇ ਨਜ਼ਾਰੇ ਪਾਓ। ਆ ਲਓ ਜੀ, ਇੱਥੇ ਆਉਣ ਦਾ ਫਾਇਦਾ ਕੀ ਆ ਤੁਹਾਨੂੰ? ਆ ਦੇਖੋ, ਆਪਣੀ ਮਨਪਸੰਦ ਦੀਆਂ ਚੀਜ਼ਾਂ ਤੁਸੀਂ ਜਿਹੜੀ ਪਸੰਦ ਆ ਤੁਸੀਂ ਲੈ ਜਾਓ, ਤੁਹਾਨੂੰ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ। ਇਹ ਪਤਾ ਕਿੰਨੇ ਦੀ ਆ? ਇਹ 1500 ਦੀ ਨਹੀਂ ਹੈਗੀ, ਨਾ 1200 ਦੀ ਆ, ਇਹ ਦੇਣੀ 300 ਰੁਪਏ ਦੇ ਵਿੱਚ। ਰੇਟ ਲਿਖ ਲਿਖ ਕੇ ਲਾਤੇ ਆ। ਇਦਾਂ ਹੀ ਸਾਡੇ ਕੋਲ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਹੈਗੀਆਂ। ਤੁਸੀਂ ਟੌਪ ਲੈਣੇ ਆ, ਜੀਨ ਦੀਆਂ ਪੈਂਟਾਂ, ਲੋਅਰ, ਟਰੈਕ ਸੂਟ, ਜੈਕਟਾਂ, ਲੌਂਗ ਕੋਟ, ਸਾਰੀ ਵੈਰਾਈਟੀ ਇੱਕੋ ਹੀ ਛੱਤ ਨਾਲ ਮਿਲਣੀ ਆ ਵੱਡਾ ਡਿਪੂ ਦੇ। ਬਾਜ਼ਾਰ ਨਾਲੋਂ ਰੇਟ ਹੈਗੇ ਅੱਧ ਨਾਲ ਵੀ ਘੱਟ, ਤਿੱਗਣੇ ਤਿੱਗਣੇ ਰੇਟ ਘੱਟ ਹੈਗੇ ਆ। ਸੋ ਛੇਤੀ ਛੇਤੀ ਆ ਜਾਓ, ਬਹੁਤ ਸਾਰੇ ਫਾਇਦੇ। ਆਉਣਾ ਕਿੱਥੇ ਆ? ਵੱਡਾ ਡੀਪੂ ਆਉਣਾ, ਆਜ਼ਾਦ ਚੌਂਕ, ਬੰਗਾ ਸ਼ਹਿਰ। ਨੰਬਰ ਸਕਰੀਨ ਤੇ, ਫੋਨ ਤੁਸੀਂ ਕਰ ਸਕਦੇ ਆ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ ਸਾਂ, ਟੀਵੀ ਬੰਗਾ।